ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਪੰਜਾਬ ਦੇ ਸਾਰੇ ਹੀ ਐਗਜ਼ਾਮਾਂ ਲਈ Important M C Q series ਦੀ ਕਲਾਸ ਟੂ, ਜਿਹਦੇ ਵਿੱਚ ਅੱਜ ਆਪਾਂ ਮੋਸਟ Important M C Q ਲੈ ਕੇ ਆਏ ਹਾਂ। ਸੋ ਜਿਹੜੇ ਬੱਚੇ ਨੇ ਮੇਰਾ ਫਸਟ ਕਲਾਸ ਨਹੀਂ ਦੇਖੀ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਲਵੇ ਪਹੁੰਚ ਸਕਣ। ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਟੈਸਟ ਦੀ ਤਿਆਰੀ ਕਰ ਰਿਹਾ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਆਟੇ ਦੀਆਂ ਚਿੜੀਆਂ ਕਿਸ ਦੀ ਰਚਨਾ ਹੈ? ਫਸਟ ਹੈ ਜੀ ਸੋਹਣ ਸਿੰਘ ਸੀਤਲ, ਸੈਕਿੰਡ ਹੈ ਕਰਤਾਰ ਸਿੰਘ ਦੁੱਗਲ, ਥਰਡ ਹੈ ਸ਼ਿਵ ਕੁਮਾਰ ਬਟਾਲਵੀ, ਫੋਰਥ ਹੈ ਨਾਨਕ ਸਿੰਘ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਸ਼ਿਵ ਕੁਮਾਰ ਬਟਾਲਵੀ। ਸ਼ਿਵ ਕੁਮਾਰ ਬਟਾਲਵੀ ਜੀ ਨੇ ਲਿਖੀ ਦੀ ਰਚਨਾ ਇਹ ਆਟੇ ਦੀਆਂ ਚਿੜੀਆਂ, ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਨੈਕਸਟ ਕੁਐਸਚਨ ਦੇਖੋ ਜੀ, ਹੀਰ ਰਾਂਝੇ ਦਾ ਕਿੱਸਾ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ? ਜਿਹੜਾ ਆਪਣਾ ਹੀਰ ਰਾਂਝੇ ਦਾ ਕਿੱਸਾ ਸੀ ਜੀ ਵੀ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ? ਫਸਟ ਹੈਗਾ ਦਾਮੋਦਰ, ਸੈਕਿੰਡ ਹੈਗਾ ਹਾਸ਼ਿਮ ਸ਼ਾਹ, ਥਰਡ ਹੈਗਾ ਅਹਿਮਦ, ਫੋਰਥ ਹੈ ਵਾਰਿਸ ਸ਼ਾਹ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਦਾਮੋਦਰ। ਦਾਮੋਦਰ ਨੇ ਕੀ ਹੈਗਾ ਸਭ ਤੋਂ ਪਹਿਲਾਂ ਹੀਰ ਰਾਂਝੇ ਦਾ ਕਿੱਸਾ ਲਿਖਿਆ ਸੀ, ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸਾਮੇ ਪੱਤਰ ਸਾਹਿਤ ਦਾ ਕਿਹੜਾ ਰੂਪ ਹੈ? ਫਸਟ ਹੈ ਜੀ ਨਾਟਕ, ਸੈਕਿੰਡ ਹੈ ਇਕਾਂਗੀ, ਥਰਡ ਹੈ ਕਵਿਤਾ, ਫੋਰਥ ਹੈ ਸਵੈ ਜੀਵਨੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਕਵਿਤਾ। ਸਾਮੇ ਪੱਤਰ ਸਾਹਿਤ ਦਾ ਕਿਹੜਾ ਰੂਪ ਹੈ? ਉਹ ਹੈਗਾ ਜੀ ਕਵਿਤਾ, ਥਰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਅਣਵਿਆਹੀ ਮਾਂ ਕਿਸ ਦੀ ਰਚਨਾ ਹੈ? ਫਸਟ ਹੈ ਜੀ ਗੁਰਬਖਸ਼ ਸਿੰਘ, ਸੈਕਿੰਡ ਹੈਗਾ ਬਲਵੰਤ ਗਾਰਗੀ, ਥਰਡ ਹੈਗਾ ਦਲੀਪ ਕੌਰ ਟਿਵਾਣਾ, ਫੋਰ ਹੈ ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਗੁਰਬਖਸ਼ ਸਿੰਘ। ਅਣਵਿਆਹੀ ਮਾਂ ਕਿਹਨੇ ਲਿਖਿਆ ਹੋਇਆ? ਗੁਰਬਖਸ਼ ਸਿੰਘ ਨੇ ਲਿਖਿਆ ਹੋਇਆ ਜੀ। ਨੈਕਸਟ ਕੁਐਸਚਨ ਦੇਖੋ ਜੀ, ਲੋਕ ਕੂਟ ਕਿਸ ਦੀ ਰਚਨਾ ਹੈ? ਫਸਟ ਹੈ ਗੁਰਬਖਸ਼ ਸਿੰਘ, ਸੈਕਿੰਡ ਹੈ ਬਲਵੰਤ ਗਾਰਗੀ, ਥਰਡ ਹੈ ਦਲੀਪ ਕੌਰ ਟਿਵਾਣਾ, ਫੋਰਥ ਹੈ ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਬਲਵੰਤ ਗਾਰਗੀ। ਲੋਕ ਊਠ ਕਿਸ ਦੀ ਰਚਨਾ ਹੈ ਜੀ? ਉਹ ਹੈਗੀ ਹੈ ਜੀ ਬਲਵੰਤ ਗਾਰਗੀ। ਤਾਂ ਆਨਸਰ ਆ ਜਾਊਗਾ ਸੈਕਿੰਡ ਹੀ। ਨੈਕਸਟ ਕੁਐਸਚਨ ਦੇਖੋ ਜੀ, ਇੱਕ ਦਿਲ ਵਿਕਾਊ ਹੈ ਸਾਹਿਤ ਦਾ ਕਿਹੜਾ ਰੂਪ ਹੈ? ਫਸਟ ਹੈ ਜੀ ਨਾਟਕ, ਸੈਕਿੰਡ ਹੈ ਕਵਿਤਾ, ਥਰਡ ਹੈ ਕਹਾਣੀ, ਫੋਰਥ ਹੈ ਨਾਵਲ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਾਵਲ। ਇੱਕ ਦਿਲ ਵਿਕਾਊ ਹੈ ਸਾਹਿਤ ਦਾ ਕਿਹੜਾ ਰੂਪ ਹੈ? ਉਹ ਹੈਗਾ ਜੀ ਨਾਵਲ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਚਿੱਟਾ ਲਹੂ ਕਿਸ ਦੀ ਰਚਨਾ ਹੈ? ਫਸਟ ਹੈ ਸੁਜੀਤ ਸੁਰਜੀਤ ਪਾਤਰ, ਸੈਕਿੰਡ ਹੈ ਨਾਨਕ ਸਿੰਘ, ਥਰਡ ਹੈ ਅੰਮ੍ਰਿਤਾ ਪ੍ਰੀਤਮ, ਫੋਰਥ ਹੈ ਬਾਬਾ ਬਲਵੰਤ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਾਨਕ ਸਿੰਘ। ਚਿੱਟਾ ਲਹੂ ਕਿਸ ਦੀ ਰਚਨਾ ਹੈ? ਨਾਨਕ ਸਿੰਘ ਦੀ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਮਟਕ ਹੁਲਾਰੇ ਸਾਹਿਤ ਦਾ ਕਿਹੜਾ ਰੂਪ ਹੈ? ਫਸਟ ਹੈ ਜੀ ਕਾਵਿ ਸੰਗ੍ਰਹਿ, ਸੈਕਿੰਡ ਹੈ ਕਹਾਣੀ ਸੰਗ੍ਰਹਿ, ਥਰਡ ਹੈ ਜੀ ਨਾਵਲ, ਫੋਰਥ ਹੈ ਸਵੈ ਜੀਵਨੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਕਾਵਿ ਸੰਗ੍ਰਹਿ। ਮਟਕ ਹੁਲਾਰੇ ਕੀ ਹੈ? ਸਾਹਿਤ ਦਾ ਕਾਵਿ ਰੂਪ, ਕਾਵਿ ਸੰਗ੍ਰਹਿ ਹੈ ਜੀ। ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਰਸੀਦੀ ਟਿਕਟ ਕਿਸ ਦੀ ਰਚਨਾ ਹੈ? ਫਸਟ ਹੈ ਸ਼ਿਵ ਕੁਮਾਰ ਬਟਾਲਵੀ, ਸੈਕਿੰਡ ਹੈ ਅੰਮ੍ਰਿਤਾ ਸ਼ੇਰਗਿੱਲ, ਥਰਡ ਹੈ ਅੰਮ੍ਰਿਤਾ ਪ੍ਰੀਤਮ, ਫੋਰਥ ਹੈ ਜੀ ਸੋਹਣ ਸਿੰਘ ਸੀਤਲ। ਕੀ ਆਨਸਰ ਆ ਜਾਊਗਾ ਜੀ? ਰਸੀਦੀ ਟਿਕਟ ਕਿਹਦੀ ਰਚਨਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਅੰਮ੍ਰਿਤਾ ਪ੍ਰੀਤਮ। ਰਸੀਦੀ ਟਿਕਟ ਕੀ ਹੈ ਜੀ? ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ। ਨੈਕਸਟ ਕੁਐਸਚਨ ਦੇਖੋ ਜੀ, ਰਸੀਦੀ ਟਿਕਟ ਸਾਹਿਤ ਦਾ ਕਿਹੜਾ ਰੂਪ ਹੈ? ਫਸਟ ਹੈ ਜੀ ਕਹਾਣੀ ਸੰਗ੍ਰਹਿ, ਸੈਕਿੰਡ ਹੈ ਸਵੈ ਜੀਵਨੀ, ਥਰਡ ਹੈ ਨਾਵਲ, ਫੋਰਥ ਹੈ ਕਾਵਿ ਸੰਗ੍ਰਹਿ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਵੈ ਜੀਵਨੀ। ਇਹ ਜਿਹੜੀ ਅੰਮ੍ਰਿਤਾ ਪ੍ਰੀਤਮ ਹੋਏ ਨੇ ਜੀ ਆਪਣੇ ਰਾਈਟਰ ਪੰਜਾਬੀ ਦੇ, ਉਹਨਾਂ ਦੀ ਕੀ ਹੈ? ਸਵੈ ਜੀਵਨੀ ਹੈ ਜੀ ਰਸੀਦੀ ਟਿਕਟ। ਯਾਦ ਰੱਖਣਾ ਇੰਪੋਰਟੈਂਟ ਹੈ ਜੀ ਇਹ। ਨੈਕਸਟ ਕੁਐਸਚਨ ਦੇਖੋ ਜੀ, ਪ੍ਰੀਤ ਲੜੀ ਦਾ ਮੁੱਢਲਾ ਸੰਪਾਦਕ ਕੌਣ ਸੀ? ਫਸਟ ਹੈ ਜੀ ਨਾਨਕ ਸਿੰਘ, ਸੈਕਿੰਡ ਹੈ ਗੁਰਬਖਸ਼ ਸਿੰਘ, ਥਰਡ ਹੈ ਸੋਹਣ ਸਿੰਘ ਸੀਤਲ, ਫੋਰਥ ਹੈ ਜੀ ਬਲਵੰਤ ਗਾਰਗੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਗੁਰਬਖਸ਼ ਸਿੰਘ। ਪ੍ਰੀਤ ਲੜੀ ਦਾ ਜਿਹੜਾ ਮੁੱਢਲਾ ਸੰਪਾਦਕ ਸੀ ਉਹ ਗੁਰਬਖਸ਼ ਸਿੰਘ ਸੀ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੱਤਣ ਦੀ ਬੇੜੀ ਸਾਹਿਤ ਦਾ ਕਿਹੜਾ ਰੂਪ ਹੈ? ਫਸਟ ਹੈ ਜੀ ਕਹਾਣੀ ਸੰਗ੍ਰਹਿ, ਸੈਕਿੰਡ ਹੈ ਨਾਟਕ, ਥਰਡ ਹੈ ਕਾਵਿ ਸੰਗ੍ਰਹਿ, ਫੋਰਥ ਹੈ ਇਕਾਂਗੀ। ਕੀ ਆਨਸਰ ਆ ਜਾਊਗਾ ਜੀ? ਪੱਤਣ ਦੀ ਬੇੜੀ ਸਾਹਿਤ ਦਾ ਕਿਹੜਾ ਰੂਪ ਹੈ? ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਇਕਾਂਗੀ। ਪੱਤਣ ਦੀ ਬੇੜੀ ਸਾਹਿਤ ਦਾ ਕਿਹੜਾ ਰੂਪ ਹੈ? ਇਕਾਂਗੀ ਹੈ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਲੂਣਾ ਕਿਸ ਦੀ ਰਚਨਾ ਹੈ? ਫਸਟ ਹੈ ਜੀ ਭਾਈ ਵੀਰ ਸਿੰਘ, ਸੈਕਿੰਡ ਹੈਗਾ ਜੀ ਪ੍ਰੋਫੈਸਰ ਪੂਰਨ ਸਿੰਘ, ਥਰਡ ਹੈਗੇ ਸ਼ਿਵ ਕੁਮਾਰ ਬਟਾਲਵੀ, ਫੋਰਥ ਹੈ ਅੰਮ੍ਰਿਤਾ ਪ੍ਰੀਤਮ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਸ਼ਿਵ ਕੁਮਾਰ ਬਟਾਲਵੀ। ਲੂਣਾ ਕਿਸ ਦੀ ਰਚਨਾ ਹੈ? ਸ਼ਿਵ ਕੁਮਾਰ ਬਟਾਲਵੀ ਦੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਮੜੀ ਦਾ ਦੀਵਾ ਕਿਸ ਦੀ ਰਚਨਾ ਹੈ? ਫਸਟ ਹੈ ਜੀ ਨਾਨਕ ਸਿੰਘ, ਸੈਕਿੰਡ ਹੈ ਗੁਰਦਿਆਲ ਸਿੰਘ, ਥਰਡ ਹੈ ਸੰਤ ਸਿੰਘ ਸੇਖੋਂ, ਫੋਰਥ ਹੈ ਦੀਵਾਨ ਸਿੰਘ ਕਾਲੇ ਪਾਣੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊ ਗੁਰਦਿਆਲ ਸਿੰਘ। ਮੜੀ ਦਾ ਦੀਵਾ ਕਿਸ ਦੀ ਰਚਨਾ ਹੈ ਜੀ? ਗੁਰਦਿਆਲ ਸਿੰਘ। ਸੈਕਿੰਡ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੇ ਅੱਜ ਦੇ ਟੌਪ ਐਮਸੀਕਿਊਜ਼। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡੀ ਕੋਈ ਕੁਐਰੀ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਸ ਚੈਨਲ ਉੱਤੇ ਆਪਾਂ ਤੁਹਾਨੂੰ ਫ੍ਰੀ ਆਫ ਕੋਸਟ ਪੰਜਾਬ ਦੇ ਆਉਣ ਵਾਲੇ ਟੈਸਟਾਂ ਲਈ ਕੀ ਹੈ ਤਿਆਰੀ ਕਰਵਾ ਰਹੇ ਹਾਂ ਜੀ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।